ਪਿਆਲਾ ਜ਼ਿਲ੍ਹੇ ਦੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਦੌਰੇ ਤੇ ਆ ਅਚਾਨਕ ਆਇਆ ਕੋਈ ਛਾਪੇ ਮਾਰਨ ਨੂੰ ਆ ਕੋਈ ਕਮੀਆਂ ਕੱਢਣ ਨੂੰ ਆ ਸਿਰਫ ਇਹ ਦੇਖਣ ਆ ਕਿ ਜਿਹੜੇ ਸੜਕਾਂ ਦਾ ਨਿਰਮਾਣ ਜਿਹੜਾ 45000 ਕਿਲੋਮੀਟਰ ਸੜਕਾਂ ਦਾ ਜਿਹੜਾ ਵੀੜੇ ਚੁੱਕਿਆ ਹੈ ਅਗਲੇ 4 ਮਹੀਨਿਆਂ ਦੇ ਵਿੱਚ ਲਗਭਗ 4-5 ਮਹੀਨਿਆਂ ਦੇ ਵਿੱਚ ਬਣ ਕੇ ਪਿਆਲਾ ਹੋ ਜਾਣਗੇ ਉਨੇ ਵੀ ਕੁਆਲਿਟੀ ਚੈੱਕ ਕਰਨਾ ਹੈ। ਉਹਨਾਂ ਦੇ ਵਿੱਚ ਮਟੀਰੀਅਲ ਦੀ ਕੋਈ ਕਮੀ ਤਾਂ ਨਹੀਂ। ਜਾਂ ਫਿਰ ਬੜੇ ਲੋਕ ਨੇ ਇਹਨਾਂ ਤੋਂ ਪੁੱਛਣਾ ਹੈ ਕਿ ਕੋਈ ਹੋਰ ਸੜਕਾਂ ਜਿਹੜੀਆਂ ਕੋਈ ਸੜਕ ਚੌੜੀ ਹੋਣ ਵਾਲੀ ਹੈ ਕਿਸੇ ਸੜਕ ਤੇ ਕੋਈ ਕਿਸੇ ਜ਼ਮੀਨ ਦਾ ਝਗੜਾ ਚੱਲ ਰਿਹਾ ਹੈ ਕੋਈ ਕੋਰਟ ਦੇ ਵਿੱਚ ਕੇਸ ਚੱਲਦਾ ਕਿਸੇ ਦਾ ਫਰੰਟ ਸਭ ਕੇ ਚਾਹੁੰਦਾ ਹੈ ਜਾਨਾ। ਸੋ ਤਾਂ ਕਿ ਸਾਰਿਆਂ ਨੂੰ ਦਾ ਉਹਨਾਂ ਦਾ ਬਣਦਾ ਹੱਕ ਮਿਲੇ। ਤੇ ਆਵਾਜਾਈ ਵਿਸਾਧਨ ਜਿਹੜੇ ਨੇ ਉਹ ਸਮੂਥਲੀ ਚੱਲਣ ਸਾਰੇ ਸੋ ਦੋ ਤਿੰਨ ਸੜਕਾਂ ਦਾ ਮਾਈਨਾ ਕੀਤਾ ਆ ਹੁਣ ਇਹਦਾ ਮਟੀਰੀਅਲ ਚੈੱਕ ਕਰ ਰਹੇ ਆ ਉਹ ਇੱਕ ਗੁਣਵੱਤਾ ਜਿਹੜੀ ਨਿਰਧਾਰਤ ਕੀਤੀ ਹੋਈ ਹੈ ਡਿਪਾਰਟਮੈਂਟ ਨੇ ਇੱਕ ਜਿਹੜਾ ਲੋਹੇ ਦਾ ਇੱਕ ਸਾਂਚਾ ਉਹਨੂੰ ਸੜਕ ਦੇ ਵਿੱਚ ਕਿੱਲਾਂ ਦੇ ਰਾਹੀਂ ਗੱਟ ਕੇ ਉਹਦੇ ਵਿੱਚੋਂ ਜਿਹੜਾ ਮਟੀਰੀਅਲ ਹੈ ਉਹ ਸਾਰਾ ਕੱਢ ਲਿਆ ਜਾਂਦਾ ਉਹ ਉਹ ਲੈ ਜਾਂਦਾ ਉਹ ਤੇ ਜਿੰਨੀ ਦੀ ਗੁਣਵਤਾ ਹੈਗੀ ਇਹ ਵੀ ਐਨੇ ਕਿਲੋ ਚਾਹੀਦਾ ਜਿੰਨੀ ਚਾਹੀਦੀ ਉਹ ਹੋ ਜਾਂਦਾ ਹੈ ਨਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੀ ਬੱਸਾਂ ਦੇ ਪਰਮਿਟ ਆਮ ਨੌਜਵਾਨਾਂ ਦੇ ਕੁੜੀਆਂ ਲਈ ਸੀ ਜਾਰੀ ਕਰ ਰਹੇ ਹਾਂ ਤੇ ਤਾਂ ਕਿ ਉਹ ਦੋ ਚਾਰ ਮੰਡੇ ਇਕੱਠੇ ਹੋ ਕੇ ਜਾਂ ਕਿਸੇ ਨੇ ਇਕੱਲੇ ਨਹੀਂ ਬਣਾ ਪਰਮਿਟ ਲੈਣਾ ਉਹ ਪਿੰਡਾਂ ਦੇ ਜਿਹੜੇ ਰੂਟ ਨੇ ਨਵੇਂ ਰੂਟ ਨੇ ਜਾਂ ਪੁਰਾਣਿਆਂ ਨੂੰ ਅਪਡੇਟ ਕਰਨ ਤੇ ਅਸੀਂ ਵਾਦਾ ਕੀਤਾ ਸੀ ਕਿ ਸਰਵੇਰ ਉਦਾਰ ਯੋਜਨਾ ਤਹਿਤ ਅਸੀਂ ਨੰਨੀ ਬੱਸਾਂ ਦੇ ਰੂਟ ਕੱਢਾਂਗੇ ਹੜਕਾਂ ਬਣ ਜਾਣੀਆਂ ਤਾਂ ਫਿਰ ਬੱਸਾਂ ਜਿੰਨੀਆਂ ਚਾਹੀਦੀਆਂ ਉਹਨਾਂ ਨੂੰ ਤੇ ਆਉਣ ਵਾਲੇ ਦਿਨਾਂ ਤੋਂ ਜਲਦੀ ਗੁਲਾਮਾਂਗੇ ਨੰਨੀ ਬੱਸਾਂ ਦੇ ਪਰਮਿਟ ਜਿਹੜੇ ਨੇ ਉਹ ইস্যੂ ਕਰ ਰਹੇ ਹਾਂ ਸੀ ਤੇ ਕਿਉਂਕਿ ਪਿੰਡਾਂ ਦੇ ਵਿੱਚ ਬੱਸਾਂ ਆਉਣ ਦਾ ਰਵਾਜ ਹੀ ਖਤਮ ਹੋ ਗਈ ਪਹਿਲਾਂ ਰੋਡਵੇ ਦੀਆਂ ਬੱਸਾਂ ਨਹੀਂ ਸਰਕਾਰੀ ਬੱਸਾਂ ਚੱਲਦੀ ਆਉਂਦੀਆਂ ਸੀ ਹੋਰਾਂ ਮਾਰਕਾ ਚੱਲਦੀਆਂ ਆਉਂਦੀਆਂ ਸੀ

ਵੱਡੀਆਂ ਬੱਸਾਂ ਜਿਹੜੀਆਂ ਸੀ ਵੱਡੇ ਰੂਟ 'ਚ ਹੋ ਕੋਕੇ ਲੱਗੇ ਛੋਟਿਆਂ 'ਤੇ 30 ਕਿਲੋਮੀਟਰ ਦੇ ভাড়া ਵੜਾ ਕੇ ভাড়া ਵੜਾ ਕੇ ਅਬੋਰ ਤੋਂ ਬਠਿੰਡਾ ਤੋਂ ਕੋਟ ਕੱਟ ਲੈ ਗਏ ਜਿਹੜੇ ਸੂ ਜੇ ਸਰਕਾਰਾਂ ਹੀ ਬਿਜ਼ਨਸ ਕਰਨ ਲੱਗ ਜਾਣ ਫਿਰ ਲੋਕਾਂ ਕੋਲ ਕੀ ਬਚੂਗਾ ਹਾਂਜੀ ਸੋ ਬੱਸਾਂ ਅਣੇ ਮਾਮਲੇ ਸੀ ਸੜਕਾਂ ਵਾਲੇ ਮਾਮਲੇ ਸੀ ਪੁਲਾਂ ਵਾਲੇ ਮਾਮਲੇ ਸੀ ਮੈਂ ਹੁਣ ਦੱਖਣੀ ਕੋਰੀਆ ਤੇ ਜਾਪਾਨ ਦੀ ਦਰਵਾਜ਼ੇ ਜਾ ਕੇ ਆਇਆ ਹਾਂ ਉਹ ਸਾਰੇ ਇਨਵੈਸਟਮੈਂਟ ਉੱਥੋਂ ਆਊਗੀ ਹਜ਼ਾਰਾਂ ਮੁੰਡੇ ਕੁੜੀਆਂ ਨੂੰ ਕੰਮ ਮੁੰਡੇ ਕੁੜੀਆਂ ਜਿਹੜੇ ਡਿਗਰੀ ਲੈ ਕੇ ਘਰੇ ਬੈਠੇ ਨੇ ਉਹ ਅਮਰੀਕਾ ਕੈਨੇਡਾ ਆਸਟ੍ਰੇਲੀਆ ਨਿਊਜ਼ੀਲੈਂਡ ਤੇ ਅਜੰਟਾ ਦੇ ਟੱਕੇ ਚੜ ਕੇ ਜਾਣਾ ਪੈਂਦਾ ਉੱਥਿਆਂ ਨਾਲਾ ਤੇ ਇੰਨੇ ਖਰਾਬ ਹੋਗੇ ਉਹ ਉਧਰੋਂ ਕੱਢਣ ਲੱਗਦੇ ਜਾਣਗੇ ਜਾਣਗੇ ਕਿੱਥੇ ਮਰੋ ਸੋ ਅਸੀਂ ਉਹਨਾਂ ਨੂੰ ਕੰਮ ਦੇਵਾਂਗੇ ਇੱਥੇ ਉਹਨਾਂ ਨੂੰ ਕੰਮ ਮਲੇ ਡਿਗਰੀ ਮੁਤਾਬਕ ਉਹਨਾਂ ਨੂੰ ਨੌਕਰੀ ਮਿਲੇ ਉਹ ਸਾਹਮਣੇ ਆਪਣੇ ਘਰੇ ਆ ਜਾਣ ਠੀਕ ਹੈ ਫੈਕਟਰੀਆਂ ਲੱਗਣ ਇੱਥੇ ਆ ਦੇ ਵਾਲੇ ਸਾਰੇ ਠੀਕੇ ਦਾ ਉਹ ਵੀ ਨੋਟਿਸ ਜਾਰੀ ਕੀਤਾ ਜੀ ਪਿੱਛੇ ਮਟੀਰੀਅਲ ਦੀ ਵੀ ਕਮੀ ਸੀ ਮਟੀਰੀਅਲ ਦੀ ਕਮੀ ਸੀ 4 ਕਿਲੋ 700 ਗ੍ਰਾਮ ਚਾਹੀਦਾ ਸੀਗਾ ਜਦ ਕਿ 4 ਕਿਲੋਮੀਟਰ ਕਿਹਦੀ ਸੀਗਾ ਤੁਹਾਡੇ ਸਾਹਮਣੇ ਤੁਹਾਡੇ ਕੈਮਰੇ ਚ ਆਉ। ਤੇ ਠੇਕੇਦਾਰ ਨੂੰ ਇੱਥੇ ਕਹਾਂ ਜੀਗਾ ਸ਼ੋਅ ਕਾਜ਼ ਬਣਾਉਂਦੇ ਸਬਜਾਰੀ ਕੀਤਾ ਤੇ ਉਹਨੂੰ ਵੀ ਪੇਮੈਂਟ ਵੀ ਰੋਕੀ ਜਾਊਗੀ। ਤੇ ਮੈਂ ਸਾਰੇ ਪੰਜਾਬ ਦੇ ਠੇਕੇਦਾਰਾਂ ਨੂੰ ਬੇਨਤੀ ਕਰਦਾ ਕਿ ਪਹਿਲਾਂ ਜੋ ਹੁੰਦਾ ਸੀ ਉਹਨੂੰ ਭੁੱਲ ਜੂ। ਨਾ ਸਾਡਾ ਕੋਈ ਅਸਰ ਤੁਹਾਡੇ ਤੇ ਹਿਸਾਬ ਮੰਗੇ। ਕੋਈ ਅਫਸਰ ਹਿਸਾਬ ਮੰਗਦਾ ਸੰਦੱਸੋ। ਨਾ ਕੋਈ ਟੈਂਡਰ ਚ ਕੋਈ ਪਾਰਦਰਸ਼ੀ ਤਰੀਕੇ ਨਾਲ ਟੈਂਡਰ ਨਿਕਲਣਗੇ। ਪਹਿਲਾਂ ਤਾਂ ਟੈਂਡਰਾਂ ਜੀ ਕਰ ਜਾਂਦੇ ਸੀ ਤੂੰ ਪੰਜ ਪਾ ਦੇ ਤੂੰ ਸੱਤ ਪਰਚੀਆਂ ਪਾ ਦੇ ਤੇਰੀ ਨਿਕਲਣ ਦੀ ਇੱਕ ਕੜਾਹੇ ਇਹ ਜਾਪਾਨ ਤੇ ਇਨਵੈਸਟਮੈਂਟ ਹੋ ਰਹੀ ਹੈ ਉੱਥੇ ਕਹਿੰਦੇ ਦਿੱਲੀ ਤੇ ਯੂਕੇ ਵੀ ਇਨਵੈਸਟਮੈਂਟ ਬਹੁਤ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਕਹਿੰਦੇ ਸੀਐਮ ਦੀਆਂ ਕੁਰਸੀਆਂ ਦੇ ਰੇਟ ਲੱਗ ਰਹੇ ਨੇ ਕਿ ਐਮਐਲਏ ਦੀਆਂ ਕੁਰਸੀਆਂ ਦੇ ਰੇਟ ਲੱਗ ਰਹੇ ਨੇ ਮੈਂ ਤਾਂ ਹੀ ਹੁਣ ਦੇਖੋ ਆ ਲੋਕ ਖੜੇ ਨੇ ਇਹਨੂੰ ਪੁੱਛਦੇ ਹਨਾ ਇਹਨਾਂ ਨੂੰ ਵੇਚੀ ਜਾਂਦੇ ਹਾਂ ਪਹਿਲਾਂ ਵੋਟਾਂ ਖਰੀਦੀਆਂ ਹੁੰਦੇ ਸੀ ਵੋਟਾਂ ਖਰੀਦ ਕੇ ਆਪ ਦਾ ਰੇਟ ਵਧਾ ਲੈਂਦੇ ਸੀ ਜਿਹੜਾ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ ਉਥੋਂ ਪੰਜ ਸਾਲ ਵੇਚੂਗਾ ਠੀਕ ਹੈ ਜੀ ਉਹ ਇੱਥੇ ਵੋਟਾਂ ਦਾ ਰੇਟ 10000 ਆਉਂਦੇ ਸੀ ਇੱਕ ਇੱਕ ਵੋਟ ਦਾ ਰੇਟ ਉੱਥੇ ਮੰਤਰਾਲੇ ਦਾ ਰੇਟ ਜਿਹੜਾ ਉਹ 100 ਕਰੋੜ 200 ਕਰੋੜ ਦਾ ਮੁੱਖ ਮੰਤਰੀ ਦੇ ਰੇਟ ਮੈਂ ਅਜਕਲ ਕੀ ਚੱਲ ਰਿਹਾ ਮੈਨੂੰ ਤਾਂ ਪਤਾ ਨਹੀਂ ਕੰਨ ਨੂੰ ਪਤਾ ਹੋਊਗਾ ਹੁਣ ਤੇ ਉਹ ਰੇਟ ਪਰ ਸਿੱਧੂ ਕਹਿੰਦੇ ਸੀ 500 ਕਰੋੜ ਦੀ ਟੈਕਸੀ ਦੇ ਵੀ ਪੈਂਦੀ ਹੈ ਉਹ ਆਪਣਾ ਜਾਖੜ ਕਹਿੰਦਾ ਸੀ 300 ਕਰੋੜ ਸਾਢੇ ਬਈ 350 ਕਰੋੜ ਚੱਲਦਾ ਸੀਗਾ ਵੀ ਮਹਿੰਗਾਈ ਹੋ ਗਈ ਸੋ ਇਹ ਕੀ ਮਜ਼ਾਕ ਬਣਾਇਆ ਪੰਜਾਬ ਨੂੰ ਵੇਚਣ ਤੇ ਲੱਗੇ ਹੁਣ ਮੁੱਖ ਮੰਤਰੀ ਦੇ 500 ਕਰੋੜ ਰੁਪਏ ਦਾ ਤਾਂ ਦੇਵਾਂਗੇ ਜਾਂ ਬਣਾਵਾਂਗੇ ਪਹਨ ਪਬਲਿਕ ਕੋਲ ਤਾਂ ਆਓ ਕਦੇ ਇਹ ਲੋਕਾਂ ਕੋਲੇ ਆਇਆ ਹਾਂ 4 ਸਾਲ ਹੋ ਗਏ ਉਹ ਸਟੇਜਾਂ ਤੋਂ ਮੈਨੂੰ ਗਾਣਾ ਕਰੀ ਜਾਂਦੇ ਆ। ਹਾਂ ਤਮੋਂ ਦੇ ਗੌਚਰਾ ਸਫਾ ਅਗੈ ਇੱਧਰ ਲੈ ਜਾਂਦੇ ਹਾਂ ਇੱਧਰ ਲੈ ਜਾਂਦੇ ਕੀ ਕਰਾਂਗੇ। ਅਸੀਂ ਕੀ ਵਿਗਾਰਤਾ ਜੀ ਪਹਿਲਾਂ ਕਹਿੰਦੀ ਭਗਵਾਨ ਤੁਮਾਰੇ ਧੋਕ ਤੇ ਚੱਲਦੇ ਆਏ ਸਟੇਜ ਸਟੇਜਾਂ ਚਲਾਉਣ ਵਾਲੇ ਸਟੇਟ ਨਹੀਂ ਚਲਾ ਸਕਦੇ। ਤੇ ਹੁਣ ਫਿਰ ਸਟੇਟ ਚਲਾ ਲਈ ਸਟੇਟ ਚੱਲ ਵੀ ਵਧੀਆ ਨਹੀਂ ਪੁੱਛੂ ਲੋਕਾਂ ਨੂੰ ਮੈਂ ਨਹੀਂ ਕੁਝ ਕੰਮ ਮੈਂ ਇੱਕਦਮ ਐਕੜਾ ਕੋਈ ਇਹਨਾਂ ਨੂੰ ਨਹੀਂ ਜਾਣਦਾ। ਮਤਲਬ ਰੀਟ ਲਾਈ ਜਾਂਦੇ ਇਹਨਾਂ ਦੀ ਇਹਨਾਂ ਦੀਆਂ ਵੋਟਾਂ ਦਾ ਵੀ 800 ਕਰੋੜ ਚ ਆਇਆ ਨੂੰ ਦੇ ਦੋ ਕੁਰਸੀ ਆ 800 ਕਰੋੜ ਦੇ ਦੋ ਆ ਕਾਉਂਸਲਰ ਐ ਨਹੀਂ ਕਿ ਬਿੱਗ ਗਿਆ ਜੀ ਹਾਂ ਉਹ ਤਾਂ ਰੇਟ ਲਿਸਟਾ ਲਾ ਬੱਚੇ ਨਹੀਂ ਤਾਂ ਕੀ ਹੁੰਦਾ ਸੜਕ ਬਣ ਜਾਂਦੀ ਐ ਉਹ ਪਿੱਛੇ ਖੜੇ ਹੁੰਦੇ ਨੇ ਆਪਣੇ ਬੈਂਤੇ ਜੇ ਲਈ ਮੈਂ ਵੀ ਕਹਿੰਦਾ ਛੇਤੀ ਬਣਾਓ ਅਸੀਂ ਪੱਟਣੀਆਂ ਟੈਲੀਫੋਨ ਦੀ ਤਾਰਾ ਪਾਉਣੀ ਐ ਯਾਰ ਤੁਸੀਂ ਦੋ ਦਿਨ ਪਹਿਲਾਂ ਪਾ ਲੋ ਸਾਡੇ ਕੋਲ ਤੋਂ ਦੀ ਬਣ ਜੂਗੀ ਠੀਕ ਐ ਨਾ ਸੋ ਅਸੀਂ ਸਾਰੇ ਡਿਪਾਰਟਮੈਂਟਾਂ ਚ ਤਾਲਮੇਲ ਬਿਠਾ ਰਹੇ ਹਾਂ ਸਾਰੇ ਅਫਸਰਾਂ ਨੇ ਡਿਊਟੀ ਲਈ ਐ ਜੇ ਕੋਈ ਨਾ ਨਹੀਂ ਸੜਕ ਦੇ ਵਿੱਚ ਕੋਈ ਟੈਲੀਫੋਨ ਦੀ ਤਾਰ ਜਾਂ ਕੋਈ ਕੇਬਲ ਦੀ ਤਾਰ ਜਾਂ ਕੋਈ ਸੀਵਰੇਜ ਦਾ ਕੋਈ ਪਾਈਪ ਜਾਂ ਕੋਈ ਫਲਾਣਾ ਜੇ ਬਾਅਦ ਦੇ ਵਿੱਚ ਆਇਆ ਤਾਂ ਅਸੀਂ ਉਹ ਸਾਰੇ ਡਿਪਾਰਟਮੈਂਟਾਂ ਦੀ ਆਪਸ ਵਿੱਚ ਗਲਤੀ ਮੰਨਾਂਗੇ ਜਨਪਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਤੇ ਬਣੀ ਹੈ ਉਦੋਂ ਦੀ ਇਹ ਸਰਕਾਰ ਲੋਕਾਂ ਦੇ ਫਾਇਦੇ ਲਈ ਲੋਕ ਭਲਾਈ ਦੀਆਂ ਸਕੀਮਾਂ ਤੇ ਜਿੰਨਾ ਪੰਜਾਬ ਦੇ ਵਿੱਚ ਇਨਫਰਾਸਟ੍ਰਕਚਰ ਹੈ ਜਾਂ ਨਿਰਮਾਣ ਉਹਦੇ ਵੱਲ ਖਾਸ ਤੌਰ ਤੇ ਧਿਆਨ ਦਿੱਤਾ ਹੋਇਆ ਤੇ ਸਰਦਾਰ ਭਗਵੰਤ ਸਿੰਘ ਦੀ ਮਾਨ ਮੁੱਖ ਮੰਤਰੀ ਪੰਜਾਬ ਉਹ ਖੁਦ ਹਰ ਇੱਕ ਚੀਜ਼ ਦੇ ਵਿੱਚ ਇੰਟਰਸਟ ਲੈ ਕੇ ਦੇਖ ਕੇ ਵੀ ਕਿੱਥੇ ਕਿਸ ਚੀਜ਼ ਦੀ ਲੋੜ ਹੈ ਉਹਦੇ ਉੱਤੇ ਐਕਟ ਕਰਦੇ ਆ ਉਸੇ ਤਹਿਤ ਜਿਹੜੀਆਂ ਹੁਣ ਪਿੱਛੇ ਜੇ ਸਰਕਾਰ ਵੱਲੋਂ ਸੈਂਕਸ਼ਨ ਹੋਈਆਂ ਸੀਗੀਆਂ ਲੋਕਾਂ ਦਾ ਸੜਕਾਂ ਦੀ ਰਿਪੇਅਰ ਸੜਕਾਂ ਦੀ ਜਿਹੜੀਆਂ ਨਵੀਆਂ ਬਣਨੀਆਂ ਉਸੇ ਤਹਿਤ ਸਾਰੇ ਪੰਜਾਬ ਦੇ ਵਿੱਚ ਇੱਕ ਸੜਕਾਂ ਦਾ ਜਾਲ ਵਿਛਾਇਆ ਜਾ ਰਿਹਾ ਰਿਪੇਅਰ ਵੀ ਹੋ ਰਹੀ ਹੈ ਤੇ ਉਹਦੇ ਉਦਘਾਟਨ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਖੁਦ ਜਾ ਜਾ ਕੇ ਕਰਦੇ ਆ ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਵਿਖੇ ਪਿੰਡ ਰੁੜਕੀ ਉੱਥੇ ਇੱਕ ਨਵੀਂ ਸੜਕ ਇੱਕ ਬਣੀ ਆ ਉਹਦਾ ਉਦਘਾਟਨ ਕਰਨ ਮਾਨ ਸਾਹਿਬ ਖੁਦ ਪਹੁੰਚ ਰਹੇ ਨੇ ਤੇ ਲੋਕਾਂ ਨੇ ਦੇਖਿਆ ਵੀ ਲੋਕਾਂ ਨਾਲ ਸ਼ਾਹ ਵੇਖ ਇਹ ਪਤਾ ਲੱਗਦਾ ਕਿ ਮਾਨ ਸਾਹਿਬ ਦੇ ਨਾਲ ਕਿੰਨਾ ਲੋਕਾਂ ਨੂੰ ਪਿਆਰ ਹੈ